ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਨੂੰ ਤੁਹਾਡਾ ਸਾਡਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਇੱਕਦਮ ਚਟਾਕੇਦਾਰ ਛੋਲੇ ਰਗੜਾ ਟਿੱਕੀ ਚਾਟ, ਜੋ ਕਿ ਇੰਨੀ ਕ੍ਰਿਸਪੀ, ਟੇਸਟੀ, ਬਹੁਤ ਹੀ ਜ਼ਿਆਦਾ ਵਧੀਆ ਬਣੂਗੀ। ਤੁਸੀਂ ਇਹ ਰੈਸਪੀ ਨੂੰ ਬਿਲਕੁਲ ਵੀ ਮਿਸ ਨਹੀਂ ਕਰਨਾ, ਇੱਕਦਮ ਟੇਸਟੀ ਤੇ ਮਜ਼ਾ ਆ ਜਾਊਗਾ ਤੁਹਾਨੂੰ ਇਹ ਰੈਸਪੀ ਦੇਖ ਕੇ। ਚਲੋ ਕਰਦੇ ਬਣਾਉਣਾ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਇਹਦੇ ਇੱਕਦਮ ਸਟਰੀਟ ਸਟਾਈਲ ਆਪਾਂ ਜਿਹੜਾ ਰਗੜਾ ਬਣਾਵਾਂਗੇ। ਉਹਦੇ ਲਈ ਇੱਥੇ ਮੈਂ ਇੱਕ ਕੌਲੀ ਚਿੱਟੇ ਛੋਲਿਆਂ ਨੂੰ ਸਾਰੀ ਰਾਤ ਦੇ ਲਈ ਭਿਓਤਾ ਸੀਗਾ ਤੇ ਇਹ ਤੋਂ ਬਾਅਦ 'ਚ ਮੈਂ ਇਹਨੂੰ ਸੀਟੀ ਦਵਾ ਲਿਆ, ਮਤਲਬ ਕਿ ਉਬਾਲ ਲਿਆ ਆ। ਇਹ ਤੁਸੀਂ ਆਪਦੇ ਹਿਸਾਬ ਨਾਲ ਜਿੰਨੀਆਂ ਵੀ ਸੀਟੀਆਂ ਦਵਾਉਣਾ, ਜਿੰਨੀਆਂ ਵੀ ਸੀਟੀਆਂ 'ਚ ਤੁਹਾਡੇ ਜਿਹੜੇ ਛੋਲੇ ਆ ਉਬਲਦੇ ਆ, ਉਨੀਆਂ ਸੀਟੀਆਂ ਦਵਾ ਲੈਣੀਆਂ ਆ। ਤੇ ਹੁਣ ਆਪਾਂ ਇਹਨਾਂ ਨੂੰ ਮੈਸ਼ ਕਰ ਲੈਣਾ ਹਲਕਾ ਹਲਕਾ, ਜਿੱਦਾਂ ਇਹ ਦਰਦਰੇ ਜਿਹੇ ਕਰ ਲੈਣੇ ਆ। ਇਹ ਦੇਖੋ ਇਸ ਤਰੀਕੇ ਦੇ। ਤੇ ਇੱਥੇ ਗੈਸ ਚੱਲਣ ਡਿਆ ਹੈ, ਮੀਡੀਅਮ ਗੈਸ ਆ। ਤੇ ਫਿਰ ਇਹਦੇ ਵਿੱਚ ਲੂਣ ਪਾਉਣਾ ਹੈ ਸਵਾਦ ਅਨੁਸਾਰ, ਧਨੀਆ ਪਾਊਡਰ ਪਾਉਣਾ 1/4 ਚਮਚ, Jeera powder ਪਾਉਣਾ 1/4 ਚਮਚ, ਗਰਮ ਮਸਾਲਾ ਪਾਉਣਾ 1/4 ਚਮਚ, Haldi powder ਪਾਉਣਾ ਅੱਧਾ ਚਮਚ, Aamchur powder ਪਾਉਣਾ ਅੱਧਾ ਚਮਚ, ਲਾਲ ਮਿਰਚ ਪਾਊਡਰ ਸਵਾਦ ਅਨੁਸਾਰ ਤੇ ਕਸ਼ਮੀਰੀ ਲਾਲ ਮਿਰਚ ਪਾਊਡਰ ਵੀ ਥੋੜ੍ਹੀ ਜਿਹੀ ਪਾਉਣੀ ਆ, ਜਿੰਨਾ ਵਧੀਆ ਰੰਗ ਤੇ ਬਹੁਤ ਹੀ ਵਧੀਆ ਟੈਕਸਚਰ ਆ ਜਾਊਗਾ। ਇਹਦੇ ਵਿੱਚ ਮੈਂ 1/4 ਚਮਚ ਛੋਲੇ ਮਸਾਲਾ ਵੀ ਪਾਇਆ, ਜੋ ਕਿ ਬਿਲਕੁਲ ਆਪਸ਼ਨਲ ਆ। ਤੇ ਦੇਖੋ, ਤੁਸੀਂ ਇਹਦੀ ਜਗ੍ਹਾ 'ਤੇ ਨਿੰਬੂ ਵੀ ਪਾ ਸਕਦੇ ਆ, ਨਿੰਬੂ ਦਾ ਰਸ ਖਟਾਸ ਵਾਸਤੇ। ਮੈਂ ਆਲਰੇਡੀ ਇਹ ਬਹੁਤ ਚਟਪਟੇ, ਇਸ ਲਈ ਮੈਂ ਨਹੀਂ ਪਾਇਆ। ਹੁਣ ਆਪਾਂ ਬਣਾਵਾਂਗੇ ਆਲੂ ਟਿੱਕੀ ਤੇ ਆਪਣੇ ਛੋਲੇ ਨੂੰ ਆਪਾਂ ਸਾਈਡ 'ਤੇ ਰੱਖਤਾ ਠੰਡਾ ਹੋਣ ਦੇ ਲਈ। ਛੋਲੇ ਜਿਹੜੇ ਆ ਉਹ ਠੰਡੇ ਹੋਣ ਤੋਂ ਬਾਅਦ 'ਚ ਥੋੜ੍ਹੇ ਗਾੜ੍ਹੇ ਹੋ ਜਾਂਦੇ ਆ, ਤੇ ਜੇ ਤੁਹਾਨੂੰ ਜ਼ਿਆਦਾ ਗਾੜ੍ਹੇ ਲੱਗਣ ਤਾਂ ਤੁਸੀਂ ਜਿਹੜਾ ਆ ਥੋੜ੍ਹਾ ਜਿਹਾ ਪਾਣੀ ਪਾ ਕੇ ਇੱਕ ਉਬਾਲਾ ਦਵਾ ਲੈਣਾ ਹੈ ਹੋਰ, ਤੇ ਫਿਰ ਉਹ ਸਹੀ ਕੰਸਿਸਟੈਂਸੀ 'ਤੇ ਹੋ ਜੂਗੇ। ਇੱਥੇ ਮੈਂ 8 ਆਲੂ ਲਏ ਆ ਉਬਲੇ ਹੋਏ, ਜਿਨ੍ਹਾਂ ਨੂੰ ਮੈਂ ਵਧੀਆ ਤਰੀਕੇ ਨਾਲ ਮੈਸ਼ ਕਰ ਲਿਆ ਆ। ਬਹੁਤ ਹੀ ਵਧੀਆ ਤਰੀਕੇ ਨਾਲ ਮੈਸ਼ ਕਰਨਾ ਆ। ਫਿਰ ਇਹਦੇ ਵਿੱਚ ਮੈਂ ਸਵਾਦ ਅਨੁਸਾਰ ਲੂਣ ਪਾਇਆ ਆ ਤੇ ਥੋੜ੍ਹੀ ਕਾਲੀ ਮਿਰਚ ਪਾਊਡਰ ਪਾਈ ਆ, ਤੇ ਨਾਲ ਹੀ ਮੈਂ ਪਾਇਆ ਪੂਰੇ 4 ਚਮਚ ਕੋਰਨਫਲਾਵਰ ਤੇ ਥੋੜ੍ਹਾ ਜਿਹਾ ਧਨੀਆ ਬਰੀਕ ਕੱਟਿਆ ਹੋਇਆ। ਸਾਰੀਆਂ ਚੀਜ਼ਾਂ ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚ ਇੱਥੇ ਮੈਂ ਇੱਕ ਢੱਕਣ ਲਿਆ ਆ ਸ਼ੇਪ ਦੇਣ ਲਈ, ਤਾਂ ਜੋ ਜਿਹੜਾ ਪਰਫੈਕਟ ਸ਼ੇਪ ਆਵੇ। ਇਹਦੇ ਵਿੱਚ ਮੈਂ ਢੱਕਣ 'ਚ ਤੇਲ ਲਗਾਤਾ ਆ ਤੇ ਹੁਣ ਇਹਨੂੰ ਮੈਂ ਕੱਢ ਰਹੀ ਹਾਂ। ਦੇਖੋ, ਇਸ ਤਰੀਕੇ ਨਾਲ ਨਹੀਂ ਨਿਕਲਦਾ। ਆਪਾਂ ਕੀ ਕਰਨਾ ਹੈ, ਇਹਦੇ ਸਾਈਡਾਂ 'ਤੇ ਕਰਦ ਜਿਹੜਾ ਆ ਮਾਰ ਦੇਣੀ ਆ ਤੇ ਇਹਦੇ ਨੀਚੇ ਤੇ ਕਰਦ ਮਾਰ ਦੇਣੀ ਆ, ਯਾਨੀ ਕਿ ਟਿੱਕੀ ਨੂੰ ਹਲਕਾ ਜਿਹਾ ਉੱਪਰ ਨੂੰ ਚੱਕ ਦੇਣਾ ਹੈ। ਫਿਰ ਇਹ ਬਹੁਤ ਆਸਾਨੀ ਨਾਲ ਨਿਕਲ ਜਾਂਦਾ ਹੈ। ਤੁਸੀਂ ਇਸ ਤਰੀਕੇ ਨਾਲ ਸਾਰੀਆਂ ਟਿੱਕੀਆਂ ਬਣਾ ਲੈਣੀਆਂ। ਤੁਸੀਂ ਚਾਹੋ ਤਾਂ ਹੱਥ ਦੇ ਨਾਲ ਵੀ ਗੋਲ ਗੋਲ ਕਰਕੇ ਬਣਾ ਸਕਦੇ ਆ। ਤੁਸੀਂ ਦੇਖ ਸਕਦੇ ਆ, ਇੱਦਾਂ ਦੀਆਂ ਬਹੁਤ ਹੀ ਵਧੀਆ ਪਰਫੈਕਟ ਥਿਕਨੈਸ ਦੀਆਂ ਆਪਣੀਆਂ ਜਿਹੜੀਆਂ ਟਿੱਕੀਆਂ ਬਣ ਕੇ ਤਿਆਰ ਆ। ਇਹਨੂੰ ਆਪਾਂ ਹੁਣ ਥੋੜ੍ਹਾ ਟਾਈਮ ਦੇ ਲਈ ਫਰਿੱਜ ਦੇ ਵਿੱਚ ਰੱਖ ਦੇਣਾ 15 ਤੋਂ 20 ਮਿੰਟ ਲਈ, ਤਾਂ ਜੋ ਵਧੀਆ ਸੈੱਟ ਹੋ ਜਾਣ। ਫਿਰ ਉਸ ਤੋਂ ਬਾਅਦ ਵਿੱਚ ਆਪਾਂ ਜਿਹੜਾ ਇਹਨੂੰ ਫਰਾਈ ਕਰ ਲੈਣਾ ਆ ਇਸ ਤਰੀਕੇ ਨਾਲ। ਮੀਡੀਅਮ ਜੇ ਤੇਲ ਦੇ ਵਿੱਚ ਆਪਾਂ ਇਹਨੂੰ ਜਿਹੜਾ ਆ ਫਰਾਈ ਕਰਨਾ ਹੈ ਤੇ ਮੀਡੀਅਮ ਟੂ ਲੋ ਗੈਸ 'ਤੇ। ਇੰਨੀ ਵਧੀਆ ਰੈਸਪੀਜ਼ ਦੇ ਲਈ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਤੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹ ਦੇਖੋ, ਇਹਨੂੰ ਆਪਾਂ ਦੋਨੇ ਸਾਈਡਾਂ ਤੋਂ ਇੱਕਦਮ ਕ੍ਰਿਸਪੀ ਹੋਣ 'ਤੇ ਫਰਾਈ ਕਰਨਾ ਆ।
ਜੇ ਤੁਹਾਡਾ ਕੋਰਨਫਲਾਵਰ ਘੱਟ ਹੋਊਗਾ ਤਾਂ ਇਹ ਫੈਲ ਜਾਊਗਾ ਇਹਦੇ ਵਿੱਚ। ਇੱਥੇ ਫਿਲਹਾਲ ਲਈ ਇਹ ਬਿਲਕੁਲ ਪਰਫੈਕਟ ਆ, ਇਸ ਲਈ ਤੁਸੀਂ ਇੱਕ ਟਿੱਕੀ ਪਹਿਲਾਂ ਪਾ ਕੇ ਦੇਖ ਲੈਣੀ ਹੈ ਤਾਂ ਜੋ ਪਰਫੈਕਟ ਹੋਵੇ, ਕਿਉਂਕਿ ਕਈ ਵਾਰੀ ਕਈਆਂ ਦੇ ਆਲੂ ਬਹੁਤ ਹੀ ਜ਼ਿਆਦਾ ਪਾਣੀ ਹੁੰਦਾ ਕਈਆਂ ਦੇ ਆਲੂਆਂ 'ਚ। ਸੋ ਉਹ ਹਿਸਾਬ ਜਿਹੜਾ ਆਪਾਂ ਦੇਖ ਲੈਣਾ ਹੈ। ਜੇ ਤੁਹਾਨੂੰ ਲੱਗੇ ਕਿ ਟਿੱਕੀ ਫੈਲ ਰਹੀ ਆ ਤਾਂ ਕੋਰਨਫਲਾਵਰ ਤੁਸੀਂ ਵਧਾ ਦੇਣਾ ਆ। ਅਤੇ ਕੋਰਨਫਲਾਵਰ ਦੀ ਜਗ੍ਹਾ 'ਤੇ ਤੁਸੀਂ ਆਰਾਰੋਟ ਵੀ ਵਰਤ ਸਕਦੇ ਆ ਜਾਂ ਫਿਰ ਚੌਲਾਂ ਦਾ ਆਟਾ ਵੀ ਵਰਤ ਸਕਦੇ ਆ, ਪਰ ਚੌਲਾਂ ਦੇ ਆਟੇ ਨਾਲ ਥੋੜ੍ਹੀ ਜਿਹੀ ਘੱਟ ਕ੍ਰਿਸਪੀ ਬਣਦੀ ਹੈ ਅਤੇ ਬਾਜ਼ਾਰ ਦੇ ਵਿੱਚ ਕੋਰਨਫਲਾਵਰ ਹੀ ਵਰਤਿਆ ਜਾਂਦਾ, ਇਸ ਲਈ ਕੋਰਨਫਲਾਵਰ ਹੀ ਵਰਤਿਆ ਹੈ। ਚੰਗੀ ਤਰੀਕੇ ਨਾਲ ਫਰਾਈ ਕਰਨ ਤੋਂ ਬਾਅਦ 'ਚ ਇਹਨੂੰ ਜਿਹੜਾ ਮੈਸ਼ ਕਰਕੇ ਫਿਰ ਦੁਬਾਰਾ ਫਰਾਈ ਕਰ ਲਿਆ ਤਾਂ ਜੋ ਵਧੀਆ ਆਲੂ ਅੰਦਰ ਤਾਈਂ ਪੱਕ ਜਾਣ। ਤੁਸੀਂ ਇਕੱਲਾ ਸਿੰਗਲ ਫਰਾਈ ਵੀ ਕਰ ਸਕਦੇ ਆ, ਪਰ ਥੋੜ੍ਹਾ ਜਿਹਾ ਚਾਟ ਲਈ ਥੋੜ੍ਹਾ ਦਬਾ ਕੇ ਫਰਾਈ ਕਰਨਾ ਹੋਰ ਵੀ ਵਧੀਆ ਬਣਦੀ ਆ। ਫਿਰ ਆਪਣੇ ਛੋਲੇ ਪਾਉਣੇ ਆ, ਮਿੱਠਾ ਦਹੀਂ ਪਾਉਣਾ, ਪਿਆਜ਼ ਪਾਉਣੇ ਆ, ਹਰੀਆਂ ਮਿਰਚਾਂ ਪਾਉਣੀਆਂ, ਹਰੀ ਚਟਨੀ ਅਤੇ ਮਿੱਠੀ ਚਟਨੀ ਪਾਉਣੀ ਆ, ਜੋ ਕਿ ਮੈਂ ਘਰ ਦੇ ਵਿੱਚ ਬਣਾਈ ਹੈ। ਜੇ ਤੁਹਾਨੂੰ ਇਹਦੀ ਰੈਸਪੀ ਚਾਹੀਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਲੂਣ ਪਾਇਆ ਆ ਅਤੇ ਲਾਲ ਮਿਰਚ ਪਾਊਡਰ ਪਾਇਆ, ਥੋੜ੍ਹਾ ਛਿੜਕਿਆ ਆ ਬਸ, ਜ਼ਿਆਦਾ ਨਹੀਂ ਪਾਉਣਾ। ਥੋੜ੍ਹਾ ਜਿਹਾ ਘਰ ਦਾ ਬਣਿਆ ਹੋਇਆ ਭੁਜੀਆ ਪਾਇਆ, ਜਿਹਦੀ ਰੈਸਪੀ ਆਲਰੇਡੀ ਅਪਲੋਡ ਆ, ਤੁਸੀਂ ਜਾ ਕੇ ਦੇਖ ਸਕਦੇ ਆ। ਅਤੇ ਧਨੀਆ ਪਾਇਆ ਆ ਅਤੇ ਬਹੁਤ ਹੀ ਵਧੀਆ ਆਪਣੀ ਚਾਟ ਬਣ ਕੇ ਤਿਆਰ ਆ। ਬਹੁਤ ਹੀ ਜ਼ਿਆਦਾ ਚਟਪਟੀ ਅਤੇ ਟੇਸਟੀ ਜਿਹੀ ਬਣਦੀ ਹੈ, ਤੁਸੀਂ ਦੇਖ ਸਕਦੇ ਆ। ਮੈਂ ਤੁਹਾਨੂੰ ਕੱਟ ਕੇ ਦਿਖਾ ਰਹੀ ਹਾਂ, ਇੱਕਦਮ ਕ੍ਰਿਸਪੀ ਟਿੱਕੀ ਬਣਦੀ ਆ। ਜ਼ਰੂਰ ਰੈਸਪੀ ਟਰਾਈ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।